ਹਾਂਜੀ ਕਿਸਾਨ ਵੀਰੋ, ਇੱਕ ਜਿਵੇਂ ਅਸ਼ੋਕ ਜੀ ਦੱਸਦੇ ਹੁੰਦੇ ਆ ਵੀ ਜੇ ਆਪਾਂ ਸਰੋਂ ਜਾਂ ਛੋਲੇ ਕਿਤੇ ਵੀ ਬੀਜਣੇ ਆ, ਆਪਾਂ ਨੂੰ ਵਧੀਆ ਜਾਂ ਤਕੜੇ ਵਾਹਣ 'ਚ ਬੀਜਣੇ ਚਾਹੀਦੇ ਆ। ਇਹ ਵੀ ਹੁਣ ਸਾਡਾ ਐਤਕੀ ਮਤਲਬ ਇਹਦੇ ਸਰੋਂ ਆਪਣਾ ਪਹਿਲਾਂ ਗਵਾਰਾ ਤੇ ਮੂੰਗੀ ਵਿੱਚ ਵਾਹੀ ਵੀ ਸੀ, ਮਤਲਬ ਸਾਣਵਾਂ ਸੀਗਾ, ਤਾਂ ਕਰਕੇ ਸਰੋਂ ਕਿੰਨੀ ਵਧੀਆ। ਤੇ ਜਦੋਂ ਆਪਾਂ ਮਾੜੇ ਵਾਹਣ 'ਚ ਚਾਹੇ ਛੋਲੇ ਚਾਹੇ ਸਰੋਂ ਬੀਜ ਦਿੰਦੇ ਹਾਂ ਤੇ ਆਪਾਂ ਝਾੜ ਦੂਜੇ ਦੇ ਮੁਕਾਬਲੇ ਉਹਦਾ ਗਿਣਦੇ ਹਾਂ, ਉਹ ਘੱਟ ਰਹਿ ਜਾਂਦਾ। ਇਸ ਕਰਕੇ ਫਿਰ ਆਪਾਂ ਨੂੰ ਮੂਹਰੇ ਜੀਅ ਨਹੀਂ ਕਰਦਾ ਬੀਜਣ ਦਾ ਵੀ ਯਾਰ ਇਹਦੇ ਤੋਂ ਮੁੱਲ ਲੈ ਲਾਂਗੇ। ਸੋ ਇਹ ਗੱਲ ਅਸ਼ੋਕ ਜੀ ਦੀ ਪੱਕੀ ਯਾਦ ਰੱਖਣੀ ਚਾਹੀਦੀ ਹੈ ਵੀ ਜਿੱਥੇ ਵੀ ਆਪਾਂ ਸਰੋਂ ਛੋਲੇ ਬੀਜਣੇ, ਆਪਣਾ ਜਿਹੜਾ ਤਕੜਾ ਵਾਹਣ ਆ, ਵਧੀਆ ਵਾਹਣ ਆ, ਉੱਥੇ ਬੀਜੀਏ, ਤਾਂ ਕਿ ਫਿਰ ਆਪਾਂ ਨੂੰ ਐਂ ਲੱਗੇ ਵੀ ਹਾਂ ਯਾਰ ਇਹ ਤਾਂ ਬਹੁਤ ਹੋ ਗਏ। ਰਾਮਪੁਰਾ ਕਿਸਾਨ ਸੋਸਾਇਟੀ ਦੇ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ ਜੀ। ਕਿਸਾਨ ਮੈਂਬਰੋ, ਆਪਾਂ ਸਰੋਂ ਬੀਜੀ ਸੀ 3 ਤਰੀਕ ਨੂੰ ਤੇ ਅੱਜ 26 ਹੋ ਗਈ। 23 ਦਿਨਾਂ ਨੂੰ ਪਾਣੀ ਲਾਤਾ ਇਹਨੂੰ। ਆਹ ਨਾਲ ਛੋਲੇ ਆ ਇਹਦੇ। ਤੇ ਜਿਵੇਂ ਅਸ਼ੋਕ ਜੀ ਕਹਿੰਦੇ ਸੀ, ਉਹਨਾਂ ਦੇ ਕਰਕੇ ਹੀ ਦੱਸਿਆ ਮੁਤਾਬਕ ਹੀ ਕਰੇ ਇਹਦੇ ਛੋਟੇ ਪਾਏ ਆ, ਸੰਘਣੀ ਆ। ਤੇ ਹੁਣ ਇਹਨੂੰ ਪਾਣੀ ਲਾਉਣ ਸਾਰ ਬਿਲਡੀ ਕਰ ਦਿਆਂਗੇ, ਕਿਉਂਕਿ ਐਤਕੀ ਇਹ ਔਰਗੈਨਿਕ ਵਾਲੀ ਹੈ ਨਾ, ਰੇਹ ਪਾ ਕੇ ਤਾਂ ਫਿਰ ਬੀ ਬੱਤ ਪੈ ਜਾਂਦਾ, ਇਕੱਲਾ ਬੀ ਪਾਇਆ ਕਰਕੇ। ਆਹ ਦੇਖੋ, ਪੂਰੀ ਔੜ ਮੰਨੀ ਜਾਂਦੀ ਸੀ। ਉਹ ਕਹਿ ਰਹੇ ਜਿਹੜੇ ਨੂੰ ਪਾਣੀ ਲੱਗਾ ਉਹ ਹਰਾ ਹਰਾ ਹੋ ਗਿਆ ਤੇ ਇਹ ਪੂਰਾ ਪਾਣੀ ਭਾਲਦੀ ਸੀਗੀ ਜੀ। ਹਾਂ, ਇਹ ਜਿਹੜੀ ਆਪਣੀ ਸਰੋਂ ਬੀਜੀ ਵੀ ਹੈ, ਜੇ ਹੁਣ ਆਪਾਂ ਸ਼੍ਰੀ ਵਿਧੀ ਰਾਹੀਂ ਕਰਨੀ ਹੈ ਤਾਂ ਇਸ ਲੋਟ ਕਰ ਸਕਦੇ ਹਾਂ। ਜਿਵੇਂ ਆਪਾਂ ਆਹ ਬੂਟਾ ਕਰ ਲਿਆ, ਆਹ ਕਰ ਲਿਆ, ਅੱਗੇ ਆਹ ਆ ਕੇ ਦੇਖੋ। ਠੀਕ ਹੈ, ਆਹ ਬੂਟਾ ਨੂੰ ਸੇਧ ਨੂੰ ਰਹਿ ਗਿਆ, ਜਦੋਂ ਆਪਾਂ ਫੇਰਾ ਕੱਢ ਦਾਂਗੇ ਸਾਰੇ। ਇਹ ਦੋ ਦੋ ਹਲੇ ਮੈਂ ਤਾਂ ਰੱਖਿਆ ਵੀ ਸਾਗ ਸੂਗ ਵਾਲੀ ਕਈ ਵਾਰੀ ਤੇ ਬੁੜੀਆਂ ਨੂੰ ਪਤਾ ਨਹੀਂ ਥੱਲੇ ਵੱਧ ਤੋੜ ਲੈਂਦੇ, ਤਾਂ ਕਰਕੇ ਦੋ ਦੋ ਰੱਖੇ ਨੇ, ਇੱਕ ਇੱਕ ਹੀ ਰੱਖਾਂਗੇ।
ਜੜ ਚੋਂ ਪੱਟ ਕੇ ਲੈ ਜਾਂਦੇ ਕਈ ਵਾਰੀ।
ਠੀਕ ਹੈ ਜੀ। ਦੋ ਆ ਇੱਕ। ਬਸ ਐਸ ਲੋਟ ਇਹਨੂੰ ਸ਼੍ਰੀ ਵਿਧੀ ਰਾਹੀਂ ਕਹਿੰਦੇ। ਇਹ 'ਚ ਐਂ ਵੀ ਤਰਪਾਲੀ ਲੰਘ ਜਾਂਦੀ ਹੈ, ਐਂ ਵੀ ਲੰਘ ਜਾਂਦੀ ਹੈ।
ਲੋਟ ਪਾ ਲਾ। ਗੁੱਡ ਲਾ।
ਇਹ ਤਾਂ ਹੁਣ ਚੱਲ ਆਪਾਂ ਐਂ ਵੀ ਡੱਬੀਆਂ।